ਸੜੀਆਂ ਹੀ ਆ।
ਛੜੀਆਂ ਹੀ ਐ, ਵਿਆਹ ਕਰਾ ਕੀ ਬਣ ਜਾਂਦੀਆਂ, ਮਰ ਜਾਣੀ। ਉਹ ਇੰਨੇ ਮੁੰਡੇ ਫਿਰਦੇ ਜੀ, ਕੀ ਤੁਸੀਂ ਜ਼ੋਂਬੀ, ਪਹਿਲੀ ਜ਼ੋਂਬੀ ਬਣ ਗਈਆਂ। ਮੈਨੂੰ ਕੁੜੀਆਂ ਯਾਦ ਕਰਨ ਲੱਗ ਰਹੀਆਂ ਨੇ ਵੈਸੇ ਸਾਰੀਆਂ।
ਮੈਂ ਤਾਂ ਬਾਈ ਗਈ ਕੁੜੀਆਂ ਦਾ ਕਰਕੇ ਸੀ, ਸਹੀ ਗੱਲ ਦੱਸਾਂ ਮੈਂ।
ਇਹ ਜ਼ੋਂਬੀ ਜਿਹੜਾ ਹੈਗਾ ਬੜੀ ਘੈਂਟ ਚੀਜ਼ ਹੈ, ਨਾ ਤਾਂ ਇਹ ਬੋਲ ਸਕਦਾ ਹਨਾ, ਨਾ ਇਹਨੂੰ ਅਕਲ ਹੈ, ਇਹ ਬੇਅਕਲ ਆ।
ਹਾਂ
ਮੰਨ ਲਓ ਜੇ ਦੀਵਾਰ ਵੀ ਹੈ, ਜੇ ਪਰਲੇ ਪਾਸੇ ਨੂੰ ਲੱਗਿਆ ਵੀ ਕੋਈ ਬੰਦਾ ਖੜਾ ਹੈ, ਦੀਵਾਰ 'ਚ ਵੱਜੀ ਜਾਊ।
ਸਾਡੇ ਚੱਕ ਜਾਣਾ ਬੋਲਿਆ, ਕਹਿੰਦਾ ਸਰ ਜੀ ਤੜਕੇ ਦੇ ਧੌਣਾ ਹਲਾਈ ਨਹੀਂ, ਭੁੱਖ ਲੱਗੀ ਪਈ ਆ ਮੈਨੂੰ। ਸਰ ਐਡੇ ਘੈਂਟ ਬੰਦੇ ਨੇ, ਉਹ ਕਹਿੰਦੇ ਯਾਰ ਹਜੇ ਰੋਟੀ ਖਾਧੀ ਨਹੀਂ ਤੁਸੀਂ?
ਹਾਂ
ਐਸਾ ਕਰਨਾ ਉਹਨਾਂ ਨੇ ਸੀਨ ਕੱਟ ਕਰਾਇਆ, ਕਹਿੰਦੇ ਪਹਿਲਾਂ ਰੋਟੀ ਖਾ ਕੇ ਆਓ।
ਕੀ ਹਮ
ਐਡੇ ਘੈਂਟ ਬੰਦੇ ਨੇ ਜੀ।
ਕਿ ਅੱਧੀਆਂ ਕੁੜੀਆਂ ਤਾਂ ਨਾ ਸੈੱਟ ਤੇ ਆਉਂਦੇ ਬਿੰਨੂ ਸਰ ਕਰਕੇ ਸੀ।
ਅਸੀਂ ਸੈੱਟ ਤੇ ਤਾਂ ਆਉਂਦੇ ਹੁੰਦੇ ਸੀ, ਅਸੀਂ ਨਾ ਚੰਡੀਗੜ੍ਹ ਨਵੇਂ ਨਵੇਂ ਰਹਿੰਦੇ ਸੀ, ਨਾ ਤਾਂ ਮੈਨੂੰ ਰੋਟੀ ਪਕਾਉਣੀ ਆਉਂਦੀ ਸੀ, ਨਾ ਇਹਨੂੰ ਆਉਂਦੀ ਸੀ। ਸੀਨ ਸਾਡਾ ਹੁੰਦਾ ਸੀ ਕਿਤੇ ਕਿਤੇ, ਪਰ ਅਸੀਂ ਡੇਲੀ ਵੈਂਟੀ ਚੜ੍ਹ ਕੇ ਆ ਜਾਂਦੇ, ਆਉਂਦੇ ਕਾਹਦੇ ਮਾਰੇ ਸੀ?
ਹਾਂ।
ਰੋਟੀ ਮਾਰੇ ਹੋਏ ਜੀ।
ਰੋਟੀ ਮਾਰੇ।
ਸਾਨੂੰ ਨਾ ਰੋਟੀ ਮਿਲ ਜਾਂਦੀ ਸੀ ਉੱਥੇ, ਨਾਲੇ ਦੁਪਹਿਰ ਦੀ ਨਾਲੇ ਸੁਬਾਹ ਦੀ।
ਇੰਨੀ ਵੀ ਨੀ ਪੋਲ ਖੋਲਣੀ
ਨਾ ਨਾ
ਸਤਿ ਸ਼੍ਰੀ ਅਕਾਲ ਤੁਸੀਂ। ਅੱਜ ਮੈਂ ਯਾਰ ਥੀਏਟਰ ਆ ਗਿਆ ਭੁੱਲ ਭੁਲੇਖੇ, ਕਿਉਂਕਿ ਬਾਈ ਉਹ ਨਾ ਵੱਢ ਭਰਾਵਾ, ਮੈਂ ਨਾ ਵੱਢ ਭਰਾਵਾ, ਮੈਂ ਹਜੇ ਛੜਾ ਵਾਂ, ਕਿਉਂ ਤੰਗ ਕਰਨ ਲੱਗਿਆ ਹੋਇਆ?
ਭੁੱਲ ਭੁਲੇਖੇ। ਹਾਂ
ਠੀਕ ਲੈ, ਪਹਿਲੀ ਪਤਾ ਲੱਗਾ ਜ਼ੋਂਬੀ ਨਾਲ ਰਿਸ਼ਤੇਦਾਰੀ ਪੈ ਗਈ ਭਰਾਵਾ, ਮੈਨੂੰ ਕੁਛ ਨਾ ਕਹੀ।
ਮੈਂ ਨਹੀਂ ਲੜਾਂਗਾ।
ਐ ਫਿਰ ਕੌਣ ਨੇ ਦੋਏ?
ਇਹ ਆਪਣੇ ਸੜੀਆਂ ਹੀ ਆ।
ਛੜੀਆਂ ਹੀ ਐ, ਵਿਆਹ ਕਰਾ ਕੀ ਬਣ ਜਾਂਦੀਆਂ, ਮਰ ਜਾਣੀ। ਉਹ ਇੰਨੇ ਮੁੰਡੇ ਫਿਰਦੇ ਜੀ, ਕੀ ਤੁਸੀਂ ਜ਼ੋਂਬੀ, ਪਹਿਲੀ ਜ਼ੋਂਬੀ ਬਣ ਗਈਆਂ। ਪਹਿਲਾਂ ਨਾਮ ਦੱਸ ਦਿਓ ਯਾਰ ਆਪਣੇ ਆਪਣੇ ਪਲੀਜ਼, ਤੁਹਾਡੇ ਤੋਂ ਸ਼ੁਰੂ ਕਰਦੇ ਆਪਾਂ। ਤੁਹਾਡਾ ਨਾਮ?
ਸਰ, ਮੇਰਾ ਨਾਮ ਕੁਲਵਿੰਦਰ ਕੌਰ ਹੈ।
ਤੁਹਾਡਾ ਨਾਮ?
ਮੇਰਾ ਨਾਮ ਟਵਿੰਕਲ ਪੱਟੀ।
ਅੱਛਾ ਵੀਰੇ, ਤੁਹਾਡਾ ਨਾਮ?
ਮੇਰਾ ਨਾਮ ਸਤਨਾਮ ਸਿੰਘ ਕੰਡਾਵਲ।
ਹਰਸ਼ਦੀਪ ਸਿੰਘ।
ਕਿਆ ਬਾਤ ਹੈ ਯਾਰ, ਬਹੁਤ ਸੋਹਣੇ ਕਰੈਕਟਰ ਨੇ ਤੁਹਾਡੇ, ਬਹੁਤ ਸੋਹਣਾ ਤੁਸੀਂ ਨੇ ਕਰੈਕਟਰਾਂ 'ਚ ਵੇਰੀਏਸ਼ਨ ਰੱਖੀ ਤੇ ਬਹੁਤ ਸੋਹਣਾ ਜੇ ਤੁਸੀਂ ਐਂਡ ਤੇ ਕੇ ਥੀਏਟਰ 'ਚ ਵਿਜ਼ਿਟ ਕੀਤੀ ਹੈ ਨਾ ਤੁਸੀਂ ਨੇ, ਬਾ ਕਮਾਲ ਸੀ। ਅੱਧੀਆਂ ਕੁੜੀਆਂ ਦੀ ਚੀਕਾਂ ਕਢਾ ਤੀਆਂ ਭਰਾਵਾ ਤੁਸੀਂ ਨੇ। ਤੁਹਾਨੂੰ ਕੁੜੀਆਂ ਯਾਦ ਕਰਨ ਲੱਗ ਰਹੀਆਂ ਨੇ ਵੈਸੇ ਸਾਰੀਆਂ।
ਮੈਂ ਤਾਂ ਬਾਈ ਗਈ ਕੁੜੀਆਂ ਦਾ ਕਰਕੇ ਸੀ, ਸਹੀ ਗੱਲ ਦੱਸਾਂ ਮੈਂ। ਮੈਂ ਤਾਂ ਗਿਆ ਵੀ ਕੁੜੀਆਂ ਵੱਲ ਹੀ ਸੀ।
ਇਹ ਜ਼ੋਂਬੀ ਇਸ ਚੱਕਰ 'ਚ ਬਣ ਗਿਆ ਨਾ। ਅੱਛਾ, ਸਾਰਿਆਂ ਨੂੰ ਕਿੱਦਾਂ ਲੱਗਿਆ ਕਰੈਕਟਰ ਕਰਕੇ?
ਸਰ, ਸਭ ਤੋਂ ਪਹਿਲਾਂ ਤਾਂ ਇਹ ਸਾਡੇ ਲਈ ਬੜਾ ਹੀ ਇੱਕ ਨਵਾਂ ਜਿਹਾ ਕਨਸੈਪਟ ਹੀ ਡਿਫਰੈਂਟ ਹੈ ਸਭ ਤੋਂ, ਔਰ ਸੈੱਟ ਤੇ ਬਹੁਤ ਹੀ ਜ਼ਿਆਦਾ ਇੰਜੋਏ ਕੀਤਾ। ਅਸੀਂ ਹਰ ਦਿਨ ਇੱਦਾਂ ਵੇਟ ਕਰਦੇ ਸੀ ਕਿ ਸਵੇਰ ਕਿੰਨੇ ਵਜੇ ਨਿਕਲੇ, ਜਲਦੀ ਜਲਦੀ ਛੇਤੀ ਗੱਡੀ ਆਵੇ, ਸਾਨੂੰ ਪਿਕਅਪ ਕਰੇ, ਅਸੀਂ ਲੈ ਕੇ ਜਲਦੀ ਆਪਣਾ ਐਕਟ ਸ਼ੁਰੂ ਕਰੀਏ। ਔਰ ਉਸ ਟਾਈਮ ਨਾ ਸਰਦੀ ਦਾ ਟਾਈਮ ਸੀ, ਠੰਡ ਬੜੀ ਜ਼ਿਆਦਾ ਹੁੰਦੀ ਸੀ।
ਹੂੰ
ਸਵੇਰ 4 ਵਜੇ ਬਲੱਡ ਵਰਕ ਹੋ ਜਾਣਾ, ਬਸ ਫਿਰ ਸਾਰਾ ਦਿਨ ਐਕਟ ਕਰਦੇ ਰਹਿਣਾ, ਕੰਮ ਕਰਦੇ ਰਹਿਣਾ।
ਕਿਆ ਬਾਤ,
ਪਰ ਹਾਂ, ਉਹ ਮੂਮੈਂਟ ਹੈ ਨਾ ਜਿਹੜੇ ਜ਼ਿੰਦਗੀ ਦੇ ਬਹੁਤ ਹੀ ਵਧੀਆ ਆ, ਯਾਦਗਾਰ ਹੈ ਸਾਡੇ ਲਈ।
ਕਿਆ ਹੂੰ
ਹਾਂ, ਇਹਨਾਂ ਦਾ ਕ੍ਰੈਡਿਟ ਸਪੈਸ਼ਲੀ ਅਸੀਂ ਦੇਣਾ ਚਾਹੁੰਦੇ ਹਾਂ ਕਿ ਸਾਡੇ ਸਾਹਿਲ ਸਰ ਤੇ ਰਾਹੁਲ ਸਰ, ਜਿਨ੍ਹਾਂ ਨੇ ਸਾਨੂੰ ਵਰਕਸ਼ਾਪ ਦਿੱਤੀ, ਸਾਨੂੰ ਟ੍ਰੇਨਡ ਕੀਤਾ, ਇਸ ਕਾਬਿਲ ਬਣਾਇਆ, ਉਹਨਾਂ ਦੀ ਬਦੌਲਤ ਅਸੀਂ ਇੱਥੇ ਆ।
ਹੂੰ ਹੂੰ ਕਿਆ ਬਾਤ ਹੈ। ਅੱਛਾ, ਹੁਣ ਮਾਈਕ ਇਹਨਾਂ ਨੂੰ ਦੇ ਦਿਓ। ਅੱਛਾ, ਜਦੋਂ ਸਾਰਿਆਂ ਤੋਂ ਪਹਿਲਾਂ ਫਿਲਮ ਆਈ ਹੈ ਨਾ ਤੁਹਾਡੇ ਕੋਲ, ਤਾਂ ਤੁਸੀਂ ਸੋਚਿਆ ਹੋਵੇਗਾ ਕਿ ਯਾਰ ਮੈਂ ਐਜ਼ ਐਨ ਐਕਟਰ ਕੰਮ ਕਰਾਂਗੀ ਹਨਾ, ਤੇ ਪਤਾ ਲੱਗਿਆ ਤੇ ਜੰਬੂ ਹੀ ਬਣਾਦਾ ਯਾਰ, ਅੱਧੇ ਤਾਂ ਪਹਿਚਾਣ ਚ ਵੀ ਨਹੀਂ ਆ ਰਹੇ, ਤੇ ਉਰੇ ਆ ਕੇ ਪਤਾ ਲੱਗ ਰਿਹਾ ਕਿ ਮੇਰਾ ਨਾਮ ਆਇਆ ਤੇ ਮੈਂ ਆਇਆ, ਤੇ ਹੁਣ ਪਤਾ ਲੱਗ ਉਦੋਂ ਫਿਰ ਜਦੋਂ ਕੰਮ ਮਿਲਿਆ ਤੇ ਉਸ ਤੋਂ ਬਾਅਦ ਇਹ ਸੋਚਿਆ ਯਾਰ ਕਰੈਕਟਰ ਹੈ, ਬਾਕਮਾਲ ਕਰੈਕਟਰ ਮੈਂ ਕਰਨਾ ਹੈ, ਜਾਂ ਫਿਰ ਇਹ ਸੋਚਿਆ ਵੀ ਨਹੀਂ ਨਾ ਬੋਲ ਦਿੰਦੀ ਹੈ ਯਾਰ, ਫਿਰ ਬਾਅਦ ਚ ਪਤਾ ਲੱਗਿਆ ਕਿ ਯਾਰ ਆਹ
ਹਾਂਜੀ ਹਾਂਜੀ।
ਨਹੀਂ ਨਹੀਂ, ਜਦੋਂ ਸਭ ਤੋਂ ਪਹਿਲਾਂ ਸਾਨੂੰ ਸਰ ਨੇ ਦੱਸਿਆ ਨਾ ਤੁਹਾਨੂੰ ਜ਼ੋਂਬੀ ਬਣਾਉਣਾ ਹੈ, ਤੇ ਅਸੀਂ ਉਦੋਂ ਹੀ ਹਾਂ ਕਰਤੀ ਸੀ, ਕਿਉਂਕਿ ਅਸੀਂ ਪੰਜਾਬ 'ਚ ਦੇਖ ਰਹੇ ਹਾਂ ਕਾਮੇਡੀ ਫਿਲਮਾਂ ਬਣਦੀਆਂ, ਸੀਰੀਅਸ ਬਣਦੀਆਂ ਨਾ, ਪਰ ਇਹ ਇੱਕ ਅਲੱਗ ਕਨਸੈਪਟ ਸੀ ਜਿਹੜਾ ਅੱਜ ਤੱਕ ਆਪਾਂ ਸਿਰਫ ਹਨਾ ਹਾਲੀਵੁੱਡ ਤੱਕ ਵੇਖਿਆ ਹੈ ਕਨਸੈਪਟ।
ਚੀਜ਼? ਹੂੰ ਜੀ ਬਿਲਕੁਲ।
ਤੇ ਪਿਛਲੇ ਜੇ ਗੋ ਗੋਆ ਗੋਨ ਐਦਾਂ ਦੇ ਕੋਈ ਨਾਮ ਹੈ ਬਾਲੀਵੁੱਡ ਦਾ ਪ੍ਰੋਜੈਕਟ, ਉਹ ਆਇਆ ਸੀ ਹਨਾ।
ਹੂੰ
ਉਸ ਤੋਂ ਬਾਅਦ ਇਹ ਆਪਣੀ ਪੰਜਾਬੀ ਇੰਡਸਟਰੀ ਦਾ ਫਸਟ ਕਨਸੈਪਟ ਹੈ ਜਿਹੜਾ Zombies ਤੇ ਬਣ ਰਿਹਾ, ਤੇ ਤਾਂ ਕਰਕੇ ਮੈਂ ਬਸ Zombies ਦਾ ਨਾਮ ਸੁਣ ਕੇ ਹੀ ਹਾਂ ਕਰਤੀ ਸੀ ਫਿਲਮ ਨੂੰ, ਕਿਉਂਕਿ ਅਸੀਂ ਥੀਏਟਰ ਵਾਲੇ ਹਾਂ, ਸਾਨੂੰ ਇਹਦਾ ਵੀ ਕੁਛ ਵੀ ਐਕਸਪੀਰੀਅੰਸ ਸਾਨੂੰ ਕਰਨ ਨੂੰ ਮਿਲੇ।
ਕਿਆ ਕਰਨ ਨੂੰ ਮਿਲ ਜੇ। ਬਿਲਕੁਲ।
ਹਾਂਜੀ।
ਭਰਾਵਾ ਤੇਰੇ ਤੋਂ ਡਰ ਲੱਗੀ ਜਾਂਦਾ ਉਹ ਮੈਨੂੰ, ਇਹਦੇ ਕਣੀ ਕਰ ਯਾਰ, ਅੱਖ ਹੀ ਲਟਕਾ ਕੇ।
ਨਹੀਂ ਵੀਰੇ, ਇਹ ਕੁੜੀ ਛੇੜਨ ਗਿਆ ਸੀ, ਅਗਲੇ ਨੇ ਅੱਖ ਕੱਢ ਲਈ।
ਹਲੋ ਮਾਈਕ
ਅਗਲੇ ਨੇ ਆਹ ਬਾਈ ਪਤਾ ਕੀ ਕਹਿਣਾ, ਕਹਿੰਦਾ ਕੁੜੀ ਛੇੜਦਾ ਸੀ, ਅਗਲੇ ਨੇ ਅੱਖ ਕੱਢੀ ਹੈ। ਬਾਈ ਤੁਹਾਡੇ ਨਾਮ ਤੋਂ ਸ਼ੁਰੂ ਕਰਾਂ, ਕੀ ਨਾਮ ਹੈ ਤੁਹਾਡਾ?
ਭਾਜੀ ਮੇਰਾ ਨਾਮ ਹੈ ਕ੍ਰਿਸ਼ਨ ਪਟਮਾਜਰੀਆ।
ਕੀ ਬਾਤ ਹੈ। ਅੱਛਾ, ਕਿੱਦਾਂ ਲੱਗਾ ਕਰੈਕਟਰ ਕਰਕੇ ਫਿਰ?
ਹਾਂਜੀ ਹਾਂਜੀ। ਭਾਈ ਕਰੈਕਟਰ ਕਰਕੇ ਬਹੁਤ ਮਜ਼ਾ ਆਇਆ ਜੀ, ਕਿਉਂਕਿ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਥੀਏਟਰ ਡਿਪਾਰਟਮੈਂਟ ਤੋਂ ਪਾਸ ਆਊਟ ਹਾਂ, ਪਰ ਇਹ ਸਾਡੇ ਲਈ ਕੁਝ ਨਵਾਂ ਸੀਗਾ।
ਹੂੰ ਹੂੰ ਕੀ ਬਾਤ ਹੈ।
ਸਾਨੂੰ ਬਹੁਤ ਮਜ਼ਾ ਆਇਆ ਜੀ ਇਹ ਕਰਕੇ, ਕਿਉਂਕਿ ਇਹ ਜ਼ੋਂਬੀ ਜਿਹੜਾ ਹੈਗਾ ਬੜੀ ਘੈਂਟ ਚੀਜ਼ ਹੈ।
ਹੂੰ
ਨਾ ਤਾਂ ਇਹ ਬੋਲ ਸਕਦਾ ਹਨਾ, ਨਾ ਇਹਨੂੰ ਅਕਲ ਹੈ, ਇਹ ਬੇਅਕਲ ਆ।
ਹਾਂ,
ਮੰਨ ਲਓ ਜੇ ਦੀਵਾਰ ਵੀ ਹੈ, ਜੇ ਪਰਲੇ ਪਾਸੇ ਨੂੰ ਲੱਗਿਆ ਵੀ ਕੋਈ ਬੰਦਾ ਖੜਾ ਹੈ, ਦੀਵਾਰ 'ਚ ਵੱਜੀ ਜਾਊਗਾ। ਇਹਨੂੰ ਇਹ ਨਹੀਂ ਹੈਗਾ ਵੀ ਮੈਂ ਕੱਟ ਕਰਕੇ ਪਰੇ ਚਲਾ ਜਾਵਾਂ। ਇਹ ਕਰੈਕਟਰ ਹੈ ਹੀ ਬੜਾ ਘੈਂਟ ਸੀਗਾ, ਸਾਨੂੰ ਬਹੁਤ ਮਜ਼ਾ ਆਇਆ।
ਕੀ ਬਾਤ। ਹੂੰ
ਮੰਨ ਲਓ ਜੇ ਡਿੱਗ ਗਿਆ, ਇਹਦਾ ਸਰੀਰ ਵੀ ਪ੍ਰੋਪਰ ਨਹੀਂ ਚੱਲਦਾ, ਜਿਵੇਂ ਹੈਗਾ ਰਿੜ ਰੁੜ ਕੇ, ਜਿਵੇਂ ਜੇ ਲੱਤ ਵੀ ਟੁੱਟ ਗਈ ਐਂ ਰਿੜ ਕੇ ਇਹਨੇ ਤੁਰਨਾ ਸ਼ੁਰੂ ਕਰ ਦੇਣਾ।
ਹੂੰ ਅੱਖ ਸੱਚੀ ਪਹਿਲਾਂ ਕਢਾਈ ਤੀ ਜ਼ੋਂਬੀ ਬਣਨ ਤੋਂ ਕਿ ਬਾਅਦ ਚੋਂ ਨਿਕਲੀ ਹੈ?
ਸਾਨੂੰ ਬਹੁਤ ਮਜ਼ਾ ਆਇਆ ਕਰੈਕਟਰ। ਇਹ ਭਾਜੀ ਬਾਅਦ ਚੋਂ ਨਿਕਲੀ ਹੈ।
ਹਾਂ, ਕੀ ਬਾਤ ਹੈ।
ਹਾਂਜੀ।
ਅੱਛਾ ਬਾਈ, ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ, ਕਿੱਦਾਂ ਦਾ ਰਿਹਾ ਫਿਰ ਤੁਹਾਡਾ ਕਰੈਕਟਰ ਤੇ ਕੀ ਐਕਸਪੀਰੀਅੰਸ ਰਿਹਾ ਫਿਲਮ ਦਾ? ਵੱਖਰਾ ਰਿਹਾ ਬਾਈ ਨਾਲ ਬਿਨੂ ਨਾਲ ਕੰਮ ਕਰਨ ਦਾ ਨਜ਼ਾਰਾ?
ਬਾਹਲਾ ਆਨੰਦ ਆਇਆ ਬਾਈ। ਪਤਾ ਕੀ ਗੱਲ ਆ, ਸਾਨੂੰ ਐਂ ਸੀਗਾ ਪਹਿਲਾਂ ਤਾਂ ਜਦੋਂ ਫਿਲਮ ਦਾ ਦੱਸਿਆ ਵੀ ਫਿਲਮ ਆ ਨਾ, ਸਾਨੂੰ ਐਂ ਸੀਗਾ ਵੀ ਕੋਈ ਕਰੈਕਟਰ ਮਿਲੂਗਾ ਵੀ ਜਾਂ ਨਾ ਚਲੋ ਕੋਈ ਮਾੜਾ ਮੋਟਾ ਮਿਲੂਗਾ ਆਪਾਂ ਨੂੰ ਕਰੈਕਟਰ, ਆਪਾਂ ਕਰ ਲਾਂਗੇ।
ਹੂੰ
ਪਰ ਨਹੀਂ, ਸਾਨੂੰ ਬਾਅਦ ਚੋਂ ਪਤਾ ਲੱਗਿਆ ਵੀ ਜ਼ੋਂਬੀ ਬਣਨਾ ਤੇ ਪਰ ਅਸੀਂ ਜ਼ੋਂਬੀ ਤੇ ਇੰਨੀ ਤਿਆਰੀ ਲਾਈ ਨਾ ਵੀ ਸਾਰਿਆਂ ਨੂੰ ਘੈਂਟ ਕਰਨਾ, ਠੀਕ ਆ, ਕਿਸੇ ਨਾਲ ਮਾੜਾ ਨਹੀਂ ਕਰਨਾ।
ਹੂੰ
ਪਰ ਫਿਰ ਵੀ ਬਾਬੇ ਦੀ ਕਿਰਪਾ ਨਾਲ ਅਸੀਂ ਵਧੀਆ ਕੈਮਰੇ ਤੇ ਕੰਮ ਕੀਤਾ। ਪਹਿਲੀ ਵਾਰ ਕੰਮ ਕੀਤਾ ਸੀ, ਪਰ ਵਧੀਆ ਆਨੰਦ ਆਇਆ ਸਾਨੂੰ। Binnu Dhillon ਨੇ ਬਹੁਤ ਪਿਆਰ ਦਿੱਤਾ ਵਾ।
ਅੱਛਾ, ਮੇਕਅਪ ਆਰਟਿਸਟ ਬਾਈ ਕਹਿ ਰਹੇ ਸੀ ਕਿ ਬਾਹਰੋਂ ਆਏ ਤੇ ਸਾਰੇ ਉਹ ਇੱਕ ਵੱਖਰਾ ਜਿਹਾ ਰਿਹਾ ਹੋਣੀ ਉਹ ਚੀਜ਼ਾਂ ਹਨਾ, ਉਹ ਸ਼ੇਅਰ ਕਰਨਾ ਚਾਹੋਗੇ?
ਹਾਂ, ਉਹਨਾਂ ਦਾ ਜੋਗਿਤਾ ਮੈਮ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਹੂੰ
ਉਹ ਮੇਕਅਪ ਆਰਟਿਸਟ ਇੰਨੇ ਘੈਂਟ ਨੇ ਨਾ, ਬਾ ਕਮਾਲ ਹੈ। ਉਹਨਾਂ ਨੇ ਸਾਡਾ ਮੇਕਅਪ ਕੀਤਾ।
ਕਿੰਨੇ ਘੈਂਟ ਆਏ ਤਾਂ ਤੁਸੀਂ ਦੇਖ ਹੀ ਰਹੇ ਹੋ ਸਾਡਾ ਮੇਕਅਪ।
ਹਾਂ, ਤੇ ਉਹਨਾਂ ਨੇ ਸਾਨੂੰ ਇੰਨਾ ਵਧੀਆ ਤਰੀਕੇ ਨਾਲ ਤਿਆਰ ਕਰਦੇ ਸੀ ਤੇ ਇੰਨਾ ਸੋਹਣਾ ਟਰੀਟ ਕਰਦੇ ਸੀ ਨਾ ਕਿ ਵੀ ਸਾਨੂੰ ਐ ਬਗਾਨਿਆਂ ਵਾਂਗੂ ਨਹੀਂ ਰੱਖਿਆ, ਆਪਦੇ ਵਾਂਗੂ ਰੱਖਿਆ ਸੀ। ਸਾਨੂੰ ਸਾਰਿਆਂ ਨੂੰ ਇਕੱਠੇ ਕਰਕੇ ਲਿਆਂਦੇ, ਜਾਂ ਲੰਚ ਕਰਾਉਣਾ ਸੀ, ਆ ਜਾਓ ਆ ਜਾਓ।
ਕੀ ਕਹਿੰਦੇ ਆਪ ਤਾਂ ਜ਼ੋਂਬੀ ਆ ਜਾ ਜਾ।
ਹਾਂ, ਸਾਨੂੰ ਐ ਨਹੀਂ ਸੀਗਾ ਵੀ ਯਾਰ ਚਲੋ ਤੁਹਾਡਾ ਸਾਡਾ, ਨਹੀਂ ਨਹੀਂ, ਸਾਨੂੰ ਵਧੀਆ ਪਿਆਰ ਨਾਲ ਬਿੰਨੂ ਭਾਜੀ ਵੀ ਸਾਨੂੰ ਵਧੀਆ, ਜੀ ਖਾਨ ਨੇ ਵਧੀਆ ਪਿਆਰ ਕੀਤਾ ਬਾਈ ਨੇ ਤੇ ਕਨਿਕਾ ਮੈਡਮ ਨੇ।
ਹਾਂ, ਕਿਆ
ਅਸੀਂ ਸਾਰੇ ਡੀਜਿਆਂ ਤੇ ਡਾਂਸ ਕੀਤਾ ਗਾ।
ਯਾਰ ਅੱਛਾ ਬਾਈ ਦੀ ਇੰਟਰੋ, ਬਾਈ ਤੁਸੀਂ ਆਪਣੇ ਬਾਰੇ ਦੱਸੋ ਪਲੀਜ਼।
ਹਾਂਜੀ।
ਤੁਹਾਡਾ ਕੀ ਰੋਲ ਹੈ ਫਿਲਮ ਦੇ ਵਿੱਚ? ਤੁਸੀਂ ਵੀ ਜ਼ੋਂਬੀ ਰਹੇ ਹੋ?
ਇਹਨਾਂ ਦੇ ਤਾਂ ਸਟੈਚੂ ਲੱਗੇ ਨੇ ਬਾਈ।
ਨਹੀਂ, ਮੈਂ ਸਰਮਾਲਾ ਸੀਗਾ ਜੀ।
ਉਹ ਸਦਕੇ।
ਸਰਮਾਲਾ ਸੀਗਾ, ਇੱਕ ਲਾੜਾ ਸੀ ਤੇ ਸਾਰਿਆਂ ਸਾਡੇ ਨਾ ਬਰਾਤ ਹੁੰਦੀ ਇੱਕ, ਤੇ ਬਰਾਤ ਦੇ ਵਿੱਚ ਜ਼ੋਂਬੀ ਅਟੈਕ ਕਰ ਦਿੰਦੇ ਆ। ਉੱਥੇ ਸਾਡੀਆਂ ਪੱਗਾਂ ਪੁੱਗਾਂ ਖੁੱਲ ਬਈ, ਸਾਰਾ ਕੁਝ ਰੁਲ ਕੇ ਪਤਾ ਹੀ ਨਹੀਂ ਕਿੱਧਰ ਤੁਰਿਆ ਫਿਰਦਾ, ਸਾਡੀਆਂ ਪੱਗਾਂ ਗਲ ਚਾਂਗਾ ਪੰਗਾਂ ਸੀਗੀਆਂ।
ਸਾਡਾ ਨਾ ਉੱਪਰ ਸੀਨ ਹੁੰਦਾ
ਮੰਨ ਲਾ ਵੀ ਇੱਕ ਨਾ
ਹਾਂਜੀ, ਤੁਸੀਂ ਤਿੰਨੇ ਇੱਧਰ ਆ ਜਾਓ ਯਾਰ, ਤੁਸੀਂ ਖੁੱਲ ਕੇ ਬੋਲੋਗੇ ਮੈਨੂੰ ਲੱਗਦਾ।
ਜੰਗਲੇ
ਇੱਧਰ ਆ ਜਾਓ, ਤੁਸੀਂ ਸਾਰਿਆਂ ਨੇ ਕੰਮ ਕੀਤਾ ਇਕੱਠੇ। ਤੁਸੀਂ ਵੀ ਇੱਧਰ ਹੀ ਆ ਜਾਓ ਬਾਈ, ਤੁਸੀਂ ਇੱਧਰ ਹੀ ਆ ਜਾਓ, ਇੱਧਰ ਹੀ ਫੜਨ ਦੇ ਬਾਈ ਉਹਨੂੰ।
ਅੱਛਾ ਇੱਧਰਲੀ ਸਾਈਡ।
ਆ ਜਾਓ, ਆ ਜਾਓ, ਮੈਂ ਇੱਧਰ ਖੜਦਾ ਯਾਰ, ਮੈਂ ਤੁਹਾਡੇ ਵਿਚਾਲੇ ਫਸਿਆ ਹੋਇਆ।
ਆ ਜਾਓ ਤੁਸੀਂ।
ਅੱਛਾ ਹੁਣ ਇੱਕ ਮਿੰਟ।
ਹੁਣ ਬੋਲੋ ਤੁਸੀਂ ਤਿੰਨੇ, ਤੁਹਾਡੀਆਂ ਗੱਲਾਂ ਖੁੱਲ ਕੇ ਆਏ ਹੋਣਗੀਆਂ ਮੈਨੂੰ ਲੱਗਦਾ।
ਹਾਂਜੀ।
ਅੱਛਾ ਪਤਾ ਕੀ ਹੋਇਆ ਬਾਈ, ਸਾਡਾ ਨਾ ਉਹਦਾ ਸੀਨ ਸੀਗਾ ਵਿਆਹ ਵਾਲਾ ਪੂਰਾ ਸੈਟਅਪ ਹਨਾ, ਤੇ ਵਿਆਹ ਵਾਲੇ ਸੀਨ 'ਚ ਬਾਈ ਸਾਰੇ ਜ਼ੋਂਬੀ ਆ ਜਾਂਦੇ ਆ।
ਹਾਂਜੀ।
ਹੁਣ ਅਸੀਂ ਤਿਆਰ ਹੋਏ ਹੋਏ ਸੀ ਵਧੀਆ, ਸਾਡੇ ਕੱਪੜੇ ਬੰਬ ਪਾਏ ਹੋਏ ਹਨਾ ਬਾਈ। ਉੱਥੇ ਕੀ ਹੋਇਆ ਨਾ, ਜਦੋਂ ਆ ਗਏ ਸਾਰੇ ਜ਼ੋਂਬੀ, ਉਹਨਾਂ ਨੇ ਵੱਢ ਲਿਆ, ਸਾਡੀਆਂ ਪੱਗਾਂ ਖੁੱਲ, ਬੁਰਾ ਹਾਲ ਅਸੀਂ ਵੀ ਵਿੱਚ ਹੀ ਜ਼ੋਂਬੀ ਬਣ ਗਏ ਸਾਰੇ। ਇਹੋ ਜਿਹਾ ਕੁਛ
ਅੱਛਾ, ਵਧੀਆ ਰਿਹਾ ਐਕਸਪੀਰੀਅੰਸ ਮੰਨ ਲਓ ਲਗਾ ਕੇ?
ਬਾਈ,
ਬਾਈ।
ਹਾਂਜੀ, ਬਹੁਤ ਗੁੱਡ ਐਕਸਪੀਰੀਅੰਸ ਰਿਹਾ ਸਾਡਾ।
ਫੁੱਲ ਨਜ਼ਾਰਾ ਆਇਆ
ਲਾੜਾ ਕਣਕ 'ਚ ਫਿਰਦਾ ਸੀਗਾ, ਠੀਕ ਹੈ, ਇਹੋ ਜਿਹਾ ਜ਼ੋਂਬੀ ਬਣਿਆ, ਉਹਨੂੰ ਕਣਕ 'ਚ ਕੁਝ ਨਹੀਂ ਦਿਸਿਆ, ਆਸੇ ਪਾਸੇ ਹਰਿਆਲੀ ਦਿੰਦੀ ਸੀ।
ਹੂੰ।
ਬਾਈ।
ਜੇ ਕਾਂ ਦੀ ਬਾਤ ਸੁਣ ਜਾਂਦੀ ਸੀ, ਮੂੰਹ ਆਉ ਤਾਂ ਹਾਂ ਮੂੰਹ ਚੱਕ ਲੈਂਦਾ ਸੀਗਾ।
ਐਂ ਵੀ ਹੋ ਜਾਂਦਾ ਸੀ ਬਾਈ, ਦੋਨੇ ਨਾ ਆਪਸ ਵਿੱਚ ਉਹ ਨਹੀਂ ਬੰਨ੍ਹਦੇ ਹੁੰਦੇਗੇ, ਕੀ ਕਹਿੰਦੇ ਹੁੰਦੇ ਉਹਨਾਂ ਨੂੰ?
ਫੇਰੇ ਦੇਣ ਵੇਲੇ ਬੰਨ੍ਹਦੇ ਹੁੰਦੇ ਹੈਗੇ ਕੁੜੀ ਤੇ ਮੁੰਡੇ ਦੇ।
ਹਾਂ, ਚੁੰਨੀ ਬੰਨ੍ਹਦੇ ਹੁੰਦੇ ਆ।
ਦਾ ਲਾੜਾ ਹੈ ਜਿਹੜਾ ਹੁੰਦਾ ਹੈ।
ਚੁੰਨੀ ਲੱਗ ਗਈ, ਚੁੰਨੀ ਦਾ ਲਾੜਾ।
ਹਾਂ, ਲੜ ਬਾਈ, ਲੜ ਬੰਨਿਆ ਵਾ।
ਹਾਂ, ਉਹੀ ਆ, ਉਹਨੂੰ ਵੀ ਨਹੀਂ ਪਤਾ ਆਪਾਂ ਤਾਂ ਕਿੱਥੋਂ ਪਤਾ।
ਨਾ ਨਾ, ਚੁੰਨੀ ਦਾ ਲੜ ਬੰਨਿਆ ਵਾ
ਬਾਈ ਟਾਂਡੇ ਵੇਚਦਾ ਯਾਰ।
ਵਿਆਹ ਹਜੇ ਹੋਇਆ ਨਹੀਂ ਨਾ, ਜਦੋਂ ਵਿਆਹ ਹੋਇਆ ਉਦੋਂ ਪਤਾ ਲੱਗੂ।
ਬਾਈ, ਖੜ ਜਾ।
ਪਹਿਲੀ ਤਾਂ ਜ਼ੋਂਬੀ ਬਣੀ ਬੈਠੀ, ਹੁਣ ਕਿੱਥੋਂ ਹੋ ਜਾਊਗਾ ਵਿਆਹ?
ਅੱਛਾ, ਚੁੰਨੀ ਦਾ ਨਾ ਲੜ ਬੰਨਿਆ ਵਾ, ਲਾੜਾ ਇੱਧਰ ਨੂੰ ਜਾਵੇ, ਲਾੜੀ ਇੱਧਰ ਨੂੰ ਜਾਵੇ, ਵਿਚਾਲੇ ਫਸੇ ਵੇ ਦੋਨੇ ਐਂ ਕਰੀ ਜਾਣ ਬਾਈ।
ਹੋਰ ਬਾਈ, ਕੁੜੀ ਉਧਰ ਨੂੰ ਖਿੱਚੇ, ਮੁੰਡਾ ਉਧਰ ਨੂੰ।
ਇੱਕ ਨਾ ਉਹਨਾਂ ਨੂੰ ਦਿਖਦਾ ਨਹੀਂ ਸੀ, ਕਿਉਂਕਿ ਜਿਹੜੇ ਸਾਡੇ ਲੈਂਸ ਪਾਏ ਹੋਏ ਆ ਨਾ, ਸਾਨੂੰ ਬਿਲਕੁਲ ਨਹੀਂ ਦਿਖ ਰਿਹਾ।
ਹਾਂਜੀ।
ਹੁਣ ਵੀ ਸਾਨੂੰ ਸਭ ਕੁਝ ਬਲਰ ਦਿਖ ਰਿਹਾ, ਬਸ ਥੋੜੇ ਥੋੜੇ ਫੇਸ ਦਿਖ ਰਹੇ ਨੇ ਸਾਰਿਆਂ ਦੇ।
ਹਾਂ,
ਓਕੇ, ਲੈਂਸ ਬਾਕੀ ਵਰਕਿੰਗ ਨੇ।
ਹਾਂਜੀ ਹਾਂਜੀ ਹਾਂਜੀ।
ਹਾਂ, ਕੰਮ ਤਾਂ ਬਾਈ ਵਧੀਆ ਮੰਗਾਇਆ, ਪ੍ਰੋਡਕਟ
ਕੀ ਬਾਤ ਹੈ ਯਾਰ, ਮਤਲਬ
ਇਸੇ ਕਰਕੇ ਅਸੀਂ ਕਹਿ ਰਹੇ ਨੇ ਵੀ ਜੋਗਿਤਾ ਮੈਮ ਇੰਨੇ ਘੈਂਟ ਇਨਸਾਨ ਨੇ, ਕਿਆ ਬਾਤ ਆ।
ਤਾਂ ਸਾਰੇ। ਸਹੀ ਗੱਲ ਆ। ਅੱਛਾ ਮੈਂ ਪਤਾ ਕੀ ਕਹਿਣਾ ਹੁੰਦਾ
ਕਈ ਕਈ ਸੀਨ ਤਾਂ ਨਾ ਸਾਨੂੰ ਮਤਲਬ ਅਸੀਂ ਏਦਾਂ ਐਵੇਂ ਕਿ
ਜ਼ੋਂਬੀ ਬੋਲ ਰਹੀ ਹੈ ਨਾ।
ਕਈ ਕਈ ਸੀਨ ਨਾ ਅਸੀਂ ਏਦਾਂ ਦੇ ਐਵੇਂ ਕੀਤੇ ਆ ਵੀ ਸਾਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ ਸੀ, ਕਿਉਂਕਿ ਸਾਡੇ ਨਾ ਅੱਖਾਂ 'ਚ ਬਲੱਡ ਵੀ ਆ ਜਾਂਦਾ ਹੁੰਦਾ ਸੀ ਉੱਪਰ, ਤੇ ਉੱਪਰ ਲੈਂਸ ਇਦਾਂ ਦੇ ਨੇ ਜਿਹੜੇ ਸਾਨੂੰ ਬਿਲਕੁਲ ਮਤਲਬ ਦਿਖਦਾ ਨਹੀਂ, ਫਿਰ ਉਹ ਧੁੰਦਲਾ ਧੁੰਦਲਾ ਹੀ ਦਿਖਾਈ ਦਿੰਦਾ ਸੀ ਚਾਰੇ ਪਾਸੇ।
ਇਹਨਾਂ ਦਾ, ਲੇਡੀਜ਼ ਫਸਟ।
ਤੇ ਅਸੀਂ ਬਹੁਤ ਜਗ੍ਹਾ ਤੇ ਗਿਰੇ, ਕਈ ਜ਼ੋਂਬੀਆਂ ਦੇ ਸੱਟਾਂ ਵੀ ਵੱਜ ਗਈਆਂ, ਪਰ ਉਹ ਫਿਰ ਨੈਕਸਟ ਡੇ ਨਾ ਇਦਾਂ ਹੁੰਦੇ ਸੀ ਜਿਵੇਂ ਕਿਸੇ ਨਾ ਵਿਆਹ ਤੇ ਆਉਣਾ ਹੁੰਦਾ, ਫਿਰ ਉਹ ਵੀ ਤਿਆਰ ਹੋ ਕੇ।
ਦੋ ਵਾਰੀ ਗੋਡੇ ਬਣਾ ਲਏ ਬਾਈ ਮੈਂ, ਦੋ ਵਾਰੀ ਗੋਡੇ
ਅੱਛਾ ਯਾਰ,
ਹਾਂ,
ਫੁੱਟਿਆ ਬਾਈ ਮੇਰੇ। ਇੱਕ ਸਾਡਾ ਨਾ,
ਯਾਰ ਤੁਹਾਡੀ ਮਿਹਨਤ ਬਹੁਤ ਲੱਗੀ ਇਸ ਫਿਲਮ ਪਿੱਛੇ, ਬਾਬਾ ਵਾਹਿਗੁਰੂ ਕਰੇ ਨਾ।
ਸਹੀ ਗੱਲ ਆ। ਮੇਰੀ ਤਾਂ ਬਾਈ ਚੀਚੀ ਟੁੱਟ ਗਈ ਸੀ ਰਿਹਰਸਲ ਵੇਲੇ, ਪਤਾ ਨਹੀਂ ਚੀਚੀ ਟੁੱਟ ਗਈ ਸੀ।
ਪਰ ਵੀ ਸਾਨੂੰ, ਹਾਂ, ਇਹਦੀ ਚੀਜ਼ ਟੁੱਟ ਗਈ ਰਿਹਾਸਲ ਵੇਲੇ।
ਐ ਨਾ ਮੈਂ ਹਾਈਬਰਨੇਸ਼ਨ ਚ ਪੂਰਾ ਜਾਂ ਅਸੀਂ ਗਾਹ ਪਾਈ ਜਾਂਦੇ ਸੀਗੇ ਬਾਈ ਹਨਾ।
ਉਹ ਕੁਲਵਿੰਦਰ ਹੈ ਨਾ,
ਆ ਜਾਓ ਪਲੀਜ਼, ਆ ਜਾਓ, ਆ ਜਾਓ।
ਇੱਧਰ ਆ ਜਾ,
ਆਹ ਜਦੋਂ ਲਾਸਟ ਵਾਲਾ, ਜਿਹੜਾ ਲਾਸਟ ਵਾਲਾ ਮਤਲਬ ਸੀਨ ਹੈ ਨਾ, ਉਹ ਇੰਨਾ ਭੈੜਾ ਡਿੱਗੀ ਨਾ, ਇਹਦੀ ਲੱਤ ਤੇ ਸੱਟ ਵੱਜੀ ਬਹੁਤ ਜ਼ਿਆਦਾ, ਇੱਥੋਂ ਵੀ ਬਲੱਡ ਆ ਰਿਹਾ ਸੀ, ਪਰ ਫਿਰ ਵੀ ਉਵੇਂ ਹੀ ਡਿੱਗ ਕੇ ਫਿਰ ਖੜੀ ਹੋ ਗਈ।
ਸਹੀ ਗੱਲ
ਹਾਂਜੀ
ਬਹੁਤ ਮਿਹਨਤ ਲੱਗੀ ਯਾਰ ਤੁਹਾਡੀ ਸਾਰਿਆਂ
ਸਾਡੇ
ਬਹੁਤ ਜ਼ਿਆਦਾ।
ਦੀ ਨਾ।
ਸੀਨੀਅਰ ਆਰਟ
ਬਿੰਨੂ ਬਾਈ ਐਪਰੀਸ਼ੀਏਟ ਕਰਦੇ ਰਹੇ ਨੇ ਸਾਡੇ ਤੋਂ, ਉਹਨਾਂ ਕਿਹਾ ਮੇਰੀ ਜੂਨੀਅਰ ਸੀਗੇ ਮੁੰਡੇ ਕੁੜੀਆਂ ਜਿੰਨੇ ਵੀ ਸੀਗੇ।
ਹਾਂਜੀ ਹਾਂਜੀ। ਇਹਦੇ ਲਈ ਅਸੀਂ ਨਾ ਬਿੰਨੂ ਸਰ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇੱਦਾਂ ਨਾ ਮਤਲਬ ਤੇ ਮਤਲਬ ਕੋਈ ਵੀ ਨਾ ਜੂਨੀਅਰ ਆਰਟਿਸਟ ਨੂੰ ਮਤਲਬ ਹਨਾ ਇੱਦਾਂ ਐਪਰੀਸ਼ੀਏਟ ਨਹੀਂ ਕਰਦੇ ਹਨਾ, ਤੇ ਕਹਿੰਦੇ ਨੇ ਵੀ ਹਾਂ ਉਹ ਤਾਂ ਮਤਲਬ ਨਵੇਂ ਨੇ ਹਨਾ, ਤੇ ਕਈ ਸੋਚਦੇ ਨੇ ਵੀ ਕਿਉਂ ਉਹਨਾਂ ਬਾਰੇ ਕੁਝ ਬੋਲਣਾ, ਪਰ ਬਿੰਨੂ ਸਰ ਨੇ ਜਿੰਨੇ ਵੀ ਇੰਟਰਵਿਊ ਹੋਏ ਨੇ ਸਾਰੇ ਵਿੱਚ ਸਾਡਾ ਜ਼ਿਕਰ ਕੀਤਾ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ। ਇੱਕ ਵਾਰੀ ਨਾ ਸਾਨੂੰ ਰੋਟੀ ਦਾ ਟਾਈਮ ਲੰਘ ਗਿਆ ਸਾਡਾ,
ਹਾਂਜੀ।
ਆਊਗੀ ਬਾਈ, ਤੇਰੀ ਵਾਰੀ ਆਊਗੀ।
ਦੁਪਹਿਰ ਵਾਲੀ ਰੋਟੀ ਦਾ ਟਾਈਮ ਲੰਘ ਗਿਆ ਸਾਡਾ, ਤੇ ਸਾਡਾ ਸੀਨ ਚੱਲ ਰਿਹਾ ਸੀਗਾ।
ਤੈਨੂੰ ਪਤਾ ਕੀੜੇ ਲਾਊਗਾ।
ਉਹ ਉੱਪਰ ਖੜੇ ਸੀ ਟੈਂਕੀ ਤੇ, ਜੀ ਖਾਨ ਭਾਜੀ ਖੜੇ, ਕਨਿਕਾ ਦੂਜੀ ਅੰਗੀਰਾ ਮੈਮ ਸੀ
ਹਾਂਜੀ,
ਮੈਂ ਤਾਂ ਇੱਥੇ
ਤੇ
ਲਾ ਲਓ, ਲਾ ਲਓ।
ਪਾਲਾ, ਮੇਰਾ ਤਾਂ ਕੰਮ ਵੱਧਦਾ ਨਾ।
ਬਿੰਨੂ ਭਾਜੀ ਸੀ, ਉੱਪਰ ਖੜੇ ਸੀ।
ਹਾਂਜੀ ਬਾਈ।
ਅਸੀਂ ਸਾਰੇ ਐਂ ਲੱਗੇ ਪਏ, ਤੇ ਭਾਈ ਸਾਡੇ ਚੱਕੇ ਜਣਾ ਬੋਲਿਆ, ਕਹਿੰਦਾ ਸਰ ਜੀ ਤੜਕੇ ਦੇ ਤਾਂ ਹੁਣ ਹਲਾਈ ਨਹੀਂ, ਭੁੱਖ ਲੱਗੀ ਪਈ ਆ। ਬਿੰਨੂ ਸਰ ਐਡੇ ਘੈਂਟ ਬੰਦੇ ਨੇ, ਉਹ ਕਹਿੰਦੇ ਯਾਰ ਹਜੇ ਰੋਟੀ ਖਾਧੀ ਨਹੀਂ ਤੁਸੀਂ?
ਹਾਂ,
ਐਸਾ ਕਰਨਾ, ਉਹਨਾਂ ਨੇ ਸੀਨ ਕੱਟ ਕਰਾਇਆ, ਕਹਿੰਦੇ ਪਹਿਲਾਂ ਰੋਟੀ ਖਾ ਕੇ ਆਓ।
ਕਿਆ ਹੰਬਲ ਹਿਊਮਨ ਬੰਦਾ ਯਾਰ, ਬਹੁਤ ਜ਼ਿਆਦਾ।
ਐਡੇ ਘੈਂਟ ਬੰਦੇ ਨੇ ਜੀ ਸਾਨੂੰ। ਹਾਂ ਬਹੁਤ, ਕਿਉਂਕਿ ਉਹਨਾਂ ਨੇ ਸਟਰਗਲ ਕੀਤਾ ਜੀ, ਉਹਨਾਂ ਨੂੰ ਪਤਾ, ਪਰ ਉਹਨਾਂ ਨੂੰ ਇਹ ਵੀ ਪਤਾ ਸੀਗਾ ਵੀ ਇਹ ਸਾਰੇ ਥੀਏਟਰ ਆਰਟਿਸਟ ਨੇ, ਅਸੀਂ ਸਾਰੇ ਥੀਏਟਰ ਆਰਟਿਸਟ ਹਾਂ ਜੀ।
ਬਿਲਕੁਲ ਬਈ।
ਮੇਰਾ 4 ਸਾਲ ਦਾ ਐਕਸਪੀਰੀਅੰਸ ਆ, ਆ ਬਾਈ ਦਾ 5 ਸਾਲ ਦਾ ਐਕਸਪੀਰੀਅੰਸ ਆ, ਵੀ ਭੈਣ ਸਾਡੀ ਥੀਏਟਰ ਵਾਲੀ ਆ, ਆ ਵੀ ਬਾਈ ਥੀਏਟਰ।
ਬਾਈ ਤੁਸੀਂ ਬੋਲੋ ਬਾਈ। ਬਾਈ ਤੁਹਾਡੀ ਵਾਰੀ ਵੀ ਆਊਗੀ ਹਨਾ?
ਅੱਛਾ, ਉਹੀ ਸੀਨ 'ਚ ਬਾਈ ਜਿੱਥੇ ਅਸੀਂ ਰੋਟੀ ਖਾਣੀ ਸੀ ਨਾ, ਉਹੀ ਸੀਨ 'ਚ ਪਤਾ ਕੀ ਹੋਇਆ, ਬਿੰਨੂ ਸਰ ਨਾ ਤਾਹਾਂ ਖੜੇ ਹੈਗੇ ਤੇ ਸਾਰੇ ਜ਼ੋਂਬੀ ਥੱਲੇ ਖੜੇ। ਇੱਕ ਨਾ ਬਈ ਕੁੜੀ ਆਈ ਹਨਾ, ਤੇ ਕਹਿੰਦੀ ਹੈਲੋ ਬਿੰਨੂ ਸਰ। ਉਹ ਕਹਿੰਦੇ ਹੈਲੋ ਹੈਲੋ। ਕਹਿੰਦੇ ਵੀ ਕਿਵੇਂ ਹੋ? ਕਹਿੰਦੀ ਠੀਕ ਆ ਜੀ ਵਧੀਆ। ਤੇ ਕਹਿੰਦਾ ਵੀ ਤੁਸੀਂ ਕੀ ਕਰੀ ਜਾਂਦੇ ਹੋ? ਕਹਿੰਦੀ ਮੈਂ ਐਕਟਿੰਗ ਕਰਨ ਆਈ ਹਾਂ। ਕਹਿੰਦਾ ਬਹੁਤ ਵਧੀਆ ਗੱਲ ਆ। ਕਹਿੰਦੇ ਕਿੰਨਵੀਂ 'ਚ ਪੜ੍ਹਦੀ ਆ? ਕਹਿੰਦੀ ਜੀ ਹਜੇ ਤਾਂ ਮੈਂ 10ਵੀਂ ਪਾਸ ਹੋਈ ਆ ਹੁਣੀ। ਉਹ ਕਹਿੰਦੇ ਠੀਕ ਆ। ਤੇ ਕਹਿੰਦੇ ਕੋਈ ਨਾ ਵਧੀਆ ਫਿਲਮਾਂ 'ਚ ਕੰਮ ਕਰੋ। ਕਹਿੰਦੀ ਸਰ ਜੀ, ਕਹਿੰਦੀ ਤੁਸੀਂ ਮੇਰੇ ਨਾਲ ਫੋਟੋ ਖਿਚਾ ਲਓ। ਕਹਿੰਦੀ ਖਿਚਾ ਲਓ। ਕੱਢਿਆ ਨੰਬਰ, ਕਹਿੰਦੀ ਆਹ ਲਓ ਜੀ ਮੇਰਾ ਨੰਬਰ। ਕਹਿੰਦੀ ਮੈਨੂੰ ਆਦਾ ਨੰਬਰ ਦੇ ਦਿਓ। ਬਾਬੇ ਯਾਰ ਮੈਂ ਹੈਰਾਨ, ਮੈਂ ਮੂੰਹ ਕੰਨੀ ਝਾਕੀ ਜਾਵਾਂ, ਮੈਂ ਕਿਹਾ ਕਮਾਲ ਦੀ ਕੁੜੀ ਆ
ਅੱਧੀਆਂ
ਐਡਾ ਕੌਨਫੀਡੈਂਸ ਅੱਜ ਤੱਕ ਨਹੀਂ ਪਿਆ ਹੋਣਾ।
ਉਹ ਯਾਰ ਸੱਚੀ।
ਹਾਂਜੀ, ਅੱਧੀਆਂ ਕੁੜੀਆਂ ਤਾਂ ਨਾ ਸੈੱਟ ਤੇ ਆਉਂਦੇ ਹੋਏ ਬਿੰਨੂ ਸਰ ਕਰਕੇ ਸੀ।
ਹੋਰ ਨਹੀਂ ਯਾਰ, ਮੈਨੂੰ ਐਂ ਲੱਗਦਾ ਟੂ ਬੀ ਓਨੈਸਟ ਉਹ ਨਿੱਕੀ ਜੀ ਕੁੜੀ ਸੀਗੀ, ਠੀਕ ਸੀਗੀ ਵਿਚਾਰੀ ਯਾਰ।
ਸੱਚੀ। ਪਰ ਤੁਹਾਨੂੰ ਅਸੀਂ ਸੱਚੀ ਗੱਲ ਦੱਸੀਏ ਬਾਈ, ਅਸੀਂ ਸੈੱਟ ਤੇ ਪਤਾ ਕਾਹਤੋਂ ਆਉਂਦੇ ਹੁੰਦੇ ਸੀਗੇ?
ਵੀ
ਗਲਤ ਨਾ ਸਮਝੀ, ਅਸੀਂ ਸੈੱਟ ਤੇ ਤਾਂ ਆਉਂਦੇ ਹੁੰਦੇ ਸੀ, ਅਸੀਂ ਨਾ ਚੰਡੀਗੜ੍ਹ ਨਵੇਂ ਨਵੇਂ ਰਹਿੰਦੇ ਸੀ, ਨਾ ਤਾਂ ਮੈਨੂੰ ਰੋਟੀ ਪਕਾਉਣੀ ਆਉਂਦੀ ਸੀ, ਨਾ ਇਹਨੂੰ ਆਉਂਦੀ ਸੀ। ਸੀਨ ਸਾਡਾ ਹੁੰਦਾ ਸੀ ਕਿਤੇ ਕਿਤੇ, ਪਰ ਅਸੀਂ ਡੇਲੀ ਵੈਂਟੀ ਚੜ੍ਹ ਕੇ ਆ ਜਾਂਦੇ, ਆਉਂਦੇ ਕਾਹਦੇ ਮਾਰੇ ਸੀ? ਰੋਟੀ ਮਾਰੇ ਹੋਏ।
ਰੋਟੀ ਮਾਰੇ
ਸਾਨੂੰ ਨਾ ਰੋਟੀ ਮਿਲ ਜਾਂਦੀ ਸੀ ਉੱਥੇ, ਨਾਲੇ ਦੁਪਹਿਰ ਦੀ ਨਾਲੇ
ਅਸੀਂ ਪਤਾ
ਐਨੀ ਵੀ ਨੀ ਪੋਲ
ਸੁਬਾਹ ਦੀ।
ਨਾ ਨਾ
ਖੋਲਣੀ, ਇੰਟਰਵਿਊ ਹੋ ਰਿਹਾ।
ਨਹੀਂ ਪਤਾ ਕੀ ਆ, ਸੱਚਾਈ ਤਾਂ
ਅਸੀਂ ਪਤਾ ਬਾਈ ਅਸੀਂ
ਇਹ ਬਹੁਤ ਇਹ ਕਿੱਸੇ ਨੇ ਜਿਹੜੇ ਅੱਗੇ ਆ ਕੇ ਇੰਟਰਵਿਊਜ਼ ਕੰਮ
ਸੱਚਾਈ
ਸਹੀ ਗੱਲ ਆ।
ਪਰ ਸਾਡਾ ਲੱਕ ਐਡਾ ਤੇਜ਼ ਆ ਬਾਈ, ਦੱਸ ਗਾ ਆਪਾਂ ਨੂੰ, ਸਾਨੂੰ ਕਰੈਕਟਰ
ਆਉਣੇ ਨੇ ਬਹੁਤ ਚਿਰ ਬਾਅਦ।
ਅੱਛਾ ਨਾ ਨਾ ਬਈ ਅਸੀਂ ਨਾ ਜਾਂਦੇ ਹਨਾ ਤੜਕੇ ਉੱਠ ਕੇ, ਮੈਂ ਪਿਆ ਹੁੰਦਾ ਸੁੱਤਾ, ਅਸੀਂ ਤਿੰਨ ਜਣੇ ਸੀ, ਮੈਂ ਬਾਵਾ ਤੇ ਇਹ ਹਨਾ।
ਮਿਲ ਜਾਂਦਾ ਸੀ।
ਅਸੀਂ ਕੀ ਕਰਦੇ ਨਾ ਬਈ, ਅਸੀਂ ਸੁੱਤਾ ਪਿਆ ਹੁੰਦਾ, ਮੈਂ ਤੜਕੇ ਤੜਕੇ, ਬਾਵਾ ਸਾਡੇ ਤੋਂ ਤੇਜ਼ ਆ, ਉਹ ਕਹਿੰਦਾ ਉੱਠ ਚੱਲ ਚੱਲੀਏ।
ਹਾਂ
ਮੈਂ ਨਹੀਂ ਜਾਂਦਾ ਯਾਰ, ਉੱਠ ਚੱਲ ਚੱਲੀਏ। ਸਾਰੇ ਨਹਾ ਲੈਂਦੇ, ਮੇਰੇ ਕੋਲ 5 ਮਿੰਟ ਹੁੰਦੇ ਵੈਨਿਟੀ ਬਾਹਰ ਚ ਆਉਣ ਵਾਲੀ ਹੁੰਦੀ। ਤੇ ਬਾਈ ਫੇਰ ਪਤਾ ਕੀ ਕਹਿੰਦਾ, ਸਰਪੰਚਾ ਦੇਖ ਲਾ ਰੋਟੀ ਨਹੀਂ ਮਿਲਣੀ। ਮੈਂ ਦਵਾ ਦਵਾ ਤਿਆਰ ਹੋ ਗਏ, ਚੱਲ ਬਾਈ ਰੈਡੀ ਆ, ਚੱਲ ਚੱਲਦੇ ਆ। ਅਸੀਂ ਤਿਆਰ ਹੋ ਕੇ ਉੱਥੇ ਜਾ।
ਕਿਉਂਕਿ ਸਾਡਾ ਨਾ ਸੀਨ ਪਤਾ ਕੀ ਸੀ, ਕਿਤੇ ਤਾਂ ਇਹਦਾ ਸੀਨ ਹੁੰਦਾ ਸੀ ਉੱਤੇ ਮੇਰਾ ਤੇ ਬਾਵੇ ਦਾ ਨਹੀਂ ਸੀ ਹੁੰਦਾ, ਜਿੱਤੇ ਮੇਰਾ ਹੁੰਦਾ ਸੀ ਇਹਦਾ ਤੇ ਬਾਵੇ ਦਾ ਨਹੀਂ ਸੀ ਹੁੰਦਾ, ਸਾਡਾ ਤਿੰਨਾਂ ਦਾ ਐਂ ਜੇ ਹੁੰਦਾ ਸੀਗਾ।
ਹਾਂ,
ਹਾਂ
ਤੇ ਫਿਰ ਅਸੀਂ ਜਾਂਦੇ ਸੀ ਤਿੰਨੇ ਹੁੰਦੇ ਸੀ, ਮੈਂ ਕਿਹਾ
ਸਹੀ
ਕੀ ਬਾਤ ਬਾਈ।
ਰੋਟੀ
ਗੱਲ ਆ।
ਤੁਸੀਂ ਵਿਚਾਲੇ ਆ ਜਾਓ ਹੁਣ ਬਾਈ ਦੀ ਤੇ ਆ ਜਾਓ, ਐਸਾ ਨਹੀਂ ਹੋਣ ਦੇਣੀ ਬਾਈ ਨੇ ਤੁਹਾਡੀ।
ਤਾਂ ਮਿਲ ਜੂਗੀ।
ਨਹੀਂ ਨਹੀਂ ਕੋਈ ਗੱਲ ਨਹੀਂ, ਤੁਸੀਂ ਵੱਧ ਬੋਲਦਾ ਬਾਈ, ਸੱਚੀ ਵੱਧ ਬੋਲਦਾ,
ਇਹ ਵੱਧ ਬੋਲਦਾ ਜੀ। ਇਹ ਸੈੱਟ ਤੇ ਵੀ ਰੌਣਕ ਲਾਈ ਰੱਖਦਾ ਜੀ।
ਰੌਣਕ ਕਿ ਵੱਧ?
ਤਾਂ ਹੀ ਤਾਂ ਬਾਈ ਸਾਡੀ ਪੋਸਟਰ ਤੇ ਫੋਟੋ ਲਾਤੀ ਅਸੀਂ ਸਾਰਿਆਂ ਨੂੰ
ਰੌਣਕ ਲਾਈ ਰੱਖਦਾ ਜੀ।
ਅੱਛਾ ਬਾਈ, ਤੁਹਾਡਾ ਨਾਮ ਜ਼ਰੂਰ ਦੱਸ ਦਿਓ ਯਾਰ।
ਐਲ ਤੇ ਸੀ।
ਮੇਰਾ ਨਾਮ ਵੀਰੇ ਅੰਕਿਤ।
ਅੰਕਿਤ, ਬਹੁਤ ਸੋਹਣਾ ਕੰਮ ਕੀਤਾ ਬਾਈ ਤੁਸੀਂ ਸਾਰਿਆਂ ਨੇ ਯਾਰ।
ਧੰਨਵਾਦ ਵੀਰੇ, ਧੰਨਵਾਦ।
ਤੁਸੀਂ ਵੀ ਕੋਈ ਕਿੱਸਾ ਸ਼ੇਅਰ ਕਰਨਾ ਚਾਹੋਗੇ ਜਾਂ ਬਾਈ ਨੇ ਕਰਤਾ?
ਕਿੱਸੇ ਤਾਂ ਬਾਈ ਬਹੁਤ ਨੇ,
ਦੱਸ ਦੇ, ਦੱਸ ਦੇ ਫਿਰ।
ਇੱਕ ਦਸ
ਪਰ ਸੈੱਟ ਤੇ ਸਭ ਤੋਂ ਵੱਡਾ ਕਿੱਸਾ ਇਹ ਸੀ ਵੀ ਫਨ ਬਹੁਤ ਕੀਤਾ ਅਸੀਂ।
ਕਿਵੇਂ?
ਫਨ ਜਿਵੇਂ ਇੱਕ ਸੀਨ ਸੀ ਸਾਡਾ, ਅਸੀਂ ਨਾ ਕੱਦੇ ਦੁਪਹਿਰ ਦਾ ਸੀਨ ਸੀਗਾ ਉਹ।
ਹਾਂ, ਪਿੱਛੇ ਨਾ ਡਿੱਗ ਜਿਓ।
ਉਹ ਕਿਸੇ ਸੈੱਟ ਤੇ ਕੋਈ ਕੰਮ ਕਰਕੇ ਉਹ ਲੇਟ ਹੋ ਗਿਆ ਸੀਨ, ਤੇ ਅਸੀਂ ਸਾਰੇ ਵਿਹਲੇ ਐਵੇਂ ਬੈਠੇ ਸੀਗੇ ਤੇ ਬੋਰ ਹੋਈ ਜਾਂਦੇ, ਅਸੀਂ ਕਿਹਾ ਕੀ ਕਰੀਏ ਹਨਾ।
ਤੇ ਉਹਨਾਂ ਨੇ ਕੀ ਕੀਤਾ, ਅਸੀਂ ਦੇਖਿਆ ਵੀ ਕਿਸੇ ਨੇ ਡੀਜੇ ਲਾ ਲਿਆ ਤੇ ਅਸੀਂ ਹੁਣ ਉਸੇ ਡੀਜੇ 'ਚ ਅਸੀਂ ਨੱਚੀ ਗਏ। ਸਾਡੇ ਨਾਲ ਦੇ ਫਿਰ ਸਾਰੇ ਉੱਥੇ ਜਿੰਨੇ ਵੀ ਹਨਾ ਸੈੱਟ ਤੇ ਜਿੰਨੇ ਵੀ ਸਾਰੇ, ਬਹੁਤ ਮਤਲਬ ਸਵਾਦ ਲਿਆ ਐਨ ਪੂਰਾ।
ਸਾਰੇ ਨੱਚਣ ਵਾਲੇ ਸੀ।
ਸਾਰੇ ਹੀ ਨਚਾਏ ਬਾਈ,
ਬਿੰਨੂ
ਕੀ ਬਾਤ ਹੈ।
ਬਿੰਨੂ ਸਰ ਵੀ ਵਿੱਚੇ ਸਾਰੇ,
ਸਰ ਵੀ ਸਾਰੇ ਆ ਗਏ ਸੀ।
ਅੱਛਾ,
ਅੱਛਾ ਵੀ
ਬਿੰਨੂ ਬਾਈ ਵੀ
ਉਦੋਂ ਪਤਾ ਕੀ ਹੋਇਆ ਬਾਈ, ਸਾਰੇ ਥੱਕੇ ਵੇ ਪੂਰਾ ਜਮਾ, ਮੰਨ ਲਓ ਵੀ ਜਿਵੇਂ 100 ਵਾਰੀ ਬੰਦਾ ਭਜਾ ਲਿਆ ਕਿੰਨਾ ਹੰਭ ਜਾਂਦਾ ਹਨਾ।
ਪੂਰਾ ਥੱਕੇ ਹੋਏ।
ਤੇ ਬੰਬੇ ਵਾਲੇ ਡਾਇਰੈਕਟਰ ਬਈ ਸਾਨੂੰ ਦੇਖਣ, ਕਹਿਣ ਯਾਰ ਐਡੇ ਕਮਲੇ ਬੰਦੇ ਪੰਜਾਬ ਦੇ ਅਸੀਂ ਪਹਿਲੀ ਵਾਰ ਦੇਖਿਆ ਹਾਲੇ ਵੀ ਐਂ ਕਰਦੇ ਯਾਰ।
ਕੰਜਰ ਕਮਲਾ ਕਹਾ ਕੇ ਆਏ ਹੋਇਆ ਉਹ
ਕਹਿੰਦੇ ਵੀ ਅਸੀਂ ਵੀ ਬੰਬੇ 'ਚ ਵੀ ਕੰਮ ਕੀਤਾ, ਦਿੱਲੀ 'ਚ ਵੀ ਕੀਤਾ, ਪਰ ਇਹਨਾਂ
ਓ ਯਾਰ ਬਈ ਯਾਰ ਕਮਾਲ ਦੀ ਗੱਲ ਆ। ਹਾਂ,
ਸਵਾਦ ਲੈ ਕੇ ਗਏ ਨੇ ਤੁਹਾਡੇ ਨਾਲੋਂ।
ਪਤੰਦਰਾਂ 'ਚ ਲਹਿਦੇ ਐਨਰਜੀ ਹੈ ਕਹਿੰਦੇ।
ਡਾਇਰੈਕਟਰ, ਐਕਸ਼ਨ ਡਾਇਰੈਕਟਰ ਸਾਡਾ ਪਤਾ ਕਿਵੇਂ ਆਉਂਦਾ, ਬਾਈ ਯਾਰ ਕਿਆ ਕੰਮ ਕਰ ਰਹੇ ਹੈ ਯਾਰ Zombies ਬਾਈ।
ਉਹ ਸਾਨੂੰ ਐ ਸੋਚਦੇ ਹੁੰਦੇ ਯਾਰ ਵੀ ਇਹ ਥੱਕੇ ਨਹੀਂ,
ਹਾਂ,
ਹਾਂ,
ਸਾਰੇ ਹੰਬ ਗਏ ਸੀ। ਸੀਨ ਹੋ ਗਿਆ, ਅਸੀਂ ਵੇਟ ਕਰੀ ਜਾਂਦੇ, ਚੱਲ ਸੀਨ ਹੋ ਗਿਆ, ਸਾਰੇ ਥੱਕੇ ਹੰਬੇ ਪਏ, ਕੋਈ ਕਿਸੇ ਦੇ ਉੱਤੇ ਲਟਿਆ ਪਿਆ, ਕੋਈ ਕਿੱਤੇ ਹਨਾ।
ਅੱਛਾ
ਜਦੋਂ ਉਹਨਾਂ ਨੇ ਡੀਜੇ ਦੀ ਸੁੱਚ ਛੱਡਤੀ, ਘੁੱਟੇ ਸਾਰੇ ਨੱਚਣ ਲੱਗ ਗਏ। ਮੈਂ ਕਿਹਾ ਲੈ ਹੁਣ ਕਿੱਧਰ ਗਈ ਐਨਰਜੀ ਇਹਨਾਂ ਦੀ, ਮਿੰਟ 'ਚ ਐਨਰਜੀ ਉਨੀ ਆ ਗਈ।
ਹਾਂ,
ਬੰਬੇ ਵਾਲੇ ਝਾਕਣ ਵੀ ਯਾਰ ਇਹ ਕੀ ਹੈ ਯਾਰ, ਮੈਂ ਕਿਹਾ ਥੀਏਟਰ ਵਾਲੇ ਆ ਜੀ।
ਸਹੀ ਗੱਲ। ਅੱਛਾ ਬਾਈ ਇੱਕ ਵਾਰੀ,
ਅੱਗੇ ਤੋਂ ਕਹਿੰਦੇ ਵੀ ਜੇ ਐਨਰਜੀ ਵਾਲਾ ਕੰਮ ਕਰਨਾ ਤਾਂ ਪੰਜਾਬ 'ਚ ਹੀ ਕਰਨਾ।
ਸਹੀ ਗੱਲ ਆ,
ਹਾਂ
ਕੀ ਬਾਤ ਹੈ, ਕੀ ਬਾਤ।
ਸਹੀ ਗੱਲ
ਅੱਛਾ, ਕੀ ਕਹਿਣਾ ਚਾਹੋਗੇ ਆਡੀਅੰਸ ਨੂੰ ਫਿਲਮ ਦੇ?
ਆਡੀਅੰਸ ਨੂੰ ਕਹਿਣਾ ਚਾਹਾਂਗੇ ਬਾਈ, ਫਿਲਮ ਬਹੁਤ ਸਿਰਾ ਬਣੀ ਆ ਤੇ ਇਹਦੇ ਵਿੱਚ ਇੱਕ ਲੈਸਨ ਵੀ ਆ,
ਬਾਈ, ਆਡੀਅੰਸ ਨੂੰ ਤਾਂ ਕਹਿਣਾ ਚਾਹੁੰਦਾ ਫਿਲਮ ਜ਼ਰੂਰ ਦੇਖ ਕੇ ਆਇਓ। ਸਹੀ ਗੱਲ ਆ
ਤਿੰਨੇ ਬੋਲ ਸਕਦੇ ਤੁਸੀਂ, ਕੋਈ ਚੱਕਰ ਨਹੀਂ, ਮਾਈਕ ਦੋ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਲੈਸਨ ਹੈ ਬਾਈ, ਉਹ ਬਹੁਤ ਜ਼ਰੂਰੀ ਲੈਸਨ ਹੈ ਦੇਣਾ।
ਬਿਲਕੁਲ
ਅੱਜ ਤੋਂ ਪਹਿਲਾਂ ਕਿਸੇ ਫਿਲਮ 'ਚ ਨਹੀਂ ਆਇਆ ਉਹ।
ਪਤਾ ਕੀ ਗੱਲ ਆ ਜੀ, ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਆਪਦੀ ਫੈਮਿਲੀ ਨੂੰ ਵੀ ਲੈ ਕੇ ਆਓ, ਬੱਚਿਆਂ ਨੂੰ ਵੀ ਲੈ ਕੇ ਆਓ। ਮੇਰੇ ਹਿਸਾਬ ਨਾਲ ਇਹ ਬੱਚਿਆਂ ਦੀ ਜ਼ਿਆਦਾ ਮਨਪਸੰਦੀ ਫਿਲਮ ਹੋਊਗੀ,
ਬਿਲਕੁਲ
ਫੈਮਿਲੀ ਫਿਲਮ।
ਕਿਉਂਕਿ ਅੱਜ ਅਸੀਂ ਜਿਹੜੇ ਹਿਸਾਬ ਨਾਲ ਅਟੈਕ ਕੀਤਾ ਨਾ ਉੱਥੇ ਅੰਦਰ, ਸਾਨੂੰ ਪਤਾ
ਬਿਲਕੁਲ। ਜੇ ਕਿਤੇ ਉਹ ਥੀਏਟਰ ਵਿਜ਼ਿਟਾਂ ਤੁਸੀਂ ਦੂਜੇ ਲੋਡ ਕਰ ਦਿਓ ਨਾ ਕਿਤੇ ਆਡੀਅੰਸ ਦੇ ਵਿੱਚ, ਲੱਗ ਕੀ ਪੈਂਦੇ ਰਹਿਣਗੇ।
ਬਾਈ, ਮਰ ਜਾਣਗੇ ਲੋਕ ਦਹਿਲ ਕੇ।
ਮੈਂ ਬਾਈ ਆਡੀਅੰਸ 'ਚ ਕੀਤਾ ਹਜੇ, ਅਸੀਂ ਗਏ ਸੀ ਅੰਦਰ, ਮੈਂ ਰਿਐਕਸ਼ਨ ਦਿੱਤਾ ਉੱਥੋਂ, ਇੱਕ
ਕਰਕੇ ਆਏ ਸਿਨੇਮਾ,
ਅੱਛਾ ਇੱਕ ਵਾਰੀ ਨਾ ਹੈ ਬਾਈ, ਬੀਨੂ ਸਰ ਦਾ ਸੀਨ ਸੀਗਾ ਇੱਕ, ਉਹਨਾਂ ਪੌੜੀਆਂ ਤੋਂ ਤਾਹਾਂ ਚੜ੍ਹਨਾ ਹੁੰਦਾ ਉਹਨਾਂ ਨੇ ਬੋਰੀਆਂ ਦੇ ਉੱਤੋਂ ਦੀ, ਤੇ ਅਸੀਂ ਨਾ ਉੱਧਰੋਂ ਭੱਜ ਕੇ ਆਉਂਦੇ ਹੁੰਦੇ ਸੀਗੇ ਬਾਈ।
ਕੁੜੀ ਸੀ ਉੱਥੇ, ਉਹ ਡਿੱਗੇ ਗਈ ਵਿਚਾਰੀ, ਕਹਿੰਦੀ ਵੀਰੇ ਬੱਸ ਕਰ।
ਜਦੋਂ ਮੈਂ ਮੂਹਰੇ ਸਾਰਿਆਂ ਨੂੰ ਬਸ ਨਾ ਇੰਨਾ ਬੀਨੂ ਸਰ ਤਾਹਾਂ ਤੇ ਉਹਦੇ ਉਹ ਜਿਹੜਾ ਥੱਲੇ ਉਹ ਲੱਗਿਆ ਹੁੰਦਾ ਆਪਣਾ ਬੂਟ, ਉਹਨੂੰ ਐਂ ਕਰਨਾ ਸੀਗਾ, ਬਾਈਟ ਕਰਨਾ ਸੀਗਾ ਬਾਈ। ਅਸੀਂ ਨਾ ਜਦੋਂ ਭੱਜੇ ਗਏ, ਜਦੋਂ ਬੀਨੂ ਸਰ ਤਾਹਾਂ ਚੜ੍ਹਨ ਲੱਗੇ, ਉਹ ਕਹਿੰਦੇ ਬਾਈ ਸੌਂ ਲੱਗੇ, ਕਹਿੰਦੇ ਇੰਨਾ ਡਰ ਲੱਗਦਾ ਨਾ ਤੁਹਾਨੂੰ, ਨਾਲੇ ਨਾਲ ਰਹਿੰਦੇ ਸੀਗੇ ਫਿਰ ਵੀ ਉਹਨਾਂ ਨੂੰ ਡਰ ਲੱਗਦਾ ਹੁੰਦਾ ਸੀਗਾ।
ਇਹਨੇ ਸਾਹਮਣੋਂ ਅਟੈਕ ਕਰਨਾ ਸੀ। ਹਾਂ,
ਸੱਚੀ ਅਸੀਂ ਇੰਨਾ ਉਹ ਕਰਦੇ ਹੁੰਦੇ ਸੀਗੇ।
ਸੋ 13 ਜੂਨ ਨੂੰ ਮੈਸੇਜ ਦੇ ਦਿਓ ਇੱਕ ਵਾਰ ਆਡੀਅੰਸ ਨੂੰ।
ਮੈਸੇਜ ਇਹੀ ਆ ਬਾਈ, ਸਿਨੇਮੇ ਘਰਾਂ 'ਚ ਪਾ ਦਿਓ ਧੱਕ 13 ਜੂਨ ਨੂੰ, ਆਪ ਵੀ ਜਾਓ, ਆਪਦੇ ਦੋਸਤਾਂ ਨੂੰ ਵੀ ਲੈ ਕੇ ਜਾਓ।
ਜ਼ਰੂਰ ਦੇਖਿਓ ਫਿਲਮ।
ਤੇ ਬਾਈ ਮੇਰੇ ਵਰਗੇ ਜਿਹੜੇ ਸੜਿਆ ਚੱਲ ਉਹਦਾ ਇਕੱਲੇ ਵਗ ਜਾਓ, ਤੇ ਵੀ ਮੈਂ ਕਹਿੰਦਾ
ਸਹੀ ਗੱਲ।
ਬਾਕੀ ਸੱਜਣਾ
ਬਾਕੀ ਤੁਸੀਂ ਸਮਝਦਾਰ ਆ,
ਆਪਦਾ ਸਹੇਲੀਆਂ ਨੂੰ ਵੀ ਲੈ ਕੇ ਜਾਓ ਬਾਈ।
ਸੱਜਣਾ ਨਾਲ ਜਾਇਓ ਸਾਰੇ।
ਸਮਝਦਾਰ ਆ, ਸਹੀ ਗੱਲ ਆ, ਸੱਜਣ ਪਿਆਰੇ ਬੇਈਮਾਨ ਨਿਕਲੇ।
Thank you by, thank you so much. ਬਹੁਤ ਵਧੀਆ, ਤੁਹਾਡੀ ਮਿਹਨਤ ਸਫਲ ਕਰੇ, ਫਿਲਮ ਚੱਲੇ, super duper hit ਹੋਵੇ।
Thank you, thank
ਸੋ ਮਿਲਦੇ ਹਾਂ।
ਚੱਲੂਗੀ ਬਾਈ, ਚੱਲੇ ਕਿਵੇਂ ਨਾ, ਅਸੀਂ ਆ ਵਿੱਚ ਤੇ ਚੱਲੂਗੀ।
ਬਾਈ ਜੇ ਕੋਈ ਇੱਕ ਵਾਰ ਫਿਲਮ ਦੇਖੂਗਾ ਨਾ, ਅੱਗੇ ਜਾ ਕੇ ਕਿਸੇ ਨੂੰ ਜ਼ਰੂਰ ਦੱਸੂ ਵੀ ਦੇਖ ਕੇ ਆਇਓ,
ਹਾਂ,
ਸਹੀ ਗੱਲ ਹੈ।
ਤਿੰਨ ਬੰਦਿਆਂ ਨੂੰ ਹੋਰ ਕਹੂ ਅਗਲਾ।
ਕਿਉਂਕਿ ਪਰ ਅੱਜ ਵਾਲੀ ਮੰਗ ਨਾ ਕਰਨ ਬਹਿ ਜਾਣ ਵੀ ਕਿਤੇ ਰੀਅਲ 'ਚ ਵੀ ਆਉਣ ਜ਼ੋਂਬੀ ਇੱਥੇ, ਹਨਾ।
ਆ ਵੀ ਰੋਜ਼ ਰੋਜ਼ ਨਹੀਂ ਬਾਈ ਸਾਤੋਂ ਆ ਹੋਣਾ, ਇੰਨੀ ਵੀ ਐਨਰਜੀ ਨਹੀਂ।
ਉਹ ਕੰਜਰੋ, ਹੁਣ ਮੈਂ ਐਂਡ ਕਰਦਾ
ਹਾਂਜੀ ਹਾਂਜੀ,
ਹਾਂਜੀ ਹਾਂਜੀ, ਓਕੇ ਬਾਈ,
ਕਰਦਾ ਪੱਕੀ ਗੱਲ ਆ, ਪੂਜ਼ ਰਹਿ ਗਿਆ।
ਕਰਦੇ ਕਰਦੇ ਕਰਦੇ
ਕਰਦਾ ਕਰਦਾ ਬਾਈ,
ਕਰ ਦੇ
ਕਰਦੇ,
ਕਰਦਾ ਬਾਈ।
ਕਰ ਦੇ ਬਾਈ, ਹੁਣ ਤੂੰ ਆਪ ਅੱਕ ਗਿਆ ਸੀ ਤਾਂ ਕਿੱਥੇ ਅੱਕ ਲਿਆ।
ਸਾਨੂੰ ਤਾਂ ਨਹੀਂ ਮਾਰਨਾ।
ਸੋ 13 ਜੂਨ ਕੱਲ ਜਾਣੀ ਕਿ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗਣ ਲੱਗ ਰਹੀ ਹੈ, ਸਾਰੇ ਸਿਨੇਮਾ ਘਰਾਂ ਦੇ ਵਿੱਚ ਦੇਖ ਕੇ ਆਓ ਜੀ, ਮੁੰਡੇ ਬਹੁਤ ਮਿਹਨਤ ਹੈ। ਸੋ ਮਿਲਦੇ ਹਾਂ ਸਿਨੇਮਾ ਘਰਾਂ ਦੇ ਵਿੱਚ। Thank you.
Thank you.